ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਤੇ ਐਮਪੀ ਸਾਹਿਬ ਮੀਤ ਹੇਅਰ ਜੀ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਟੈਗ ਕਰ ਦਿਓ। ਇੱਕ ਕੁਰਸੀ ਤਾਂ ਉਹਨਾਂ ਨੂੰ ਦਿੱਤੀ ਸੀ ਪਹਿਲਾਂ ਪੰਜਾਬ ਦੇ ਲੋਕਾਂ ਨੇ, ਤੇ ਦੋ ਦੋ ਕੁਰਸੀਆਂ ਹੁਣ ਬਾਬੂ ਜੀ ਕਹਿੰਦੇ ਅਸੀਂ ਗਿਫਟ ਕਰਨੀਆਂ ਨੇ। ਕਿਉਂ ਗਿਫਟ ਕਰਨੀਆਂ ਨੇ ਜੀ?
ਵੀਰ ਜੀ, ਜਿਹੜਾ ਸਰਕਾਰ ਨੇ ਕੰਮ ਕਰੇ ਨੇਗੇ, ਕੋਈ ਉਹਦਾ ਠਿਕਾਣਾ ਹੀ ਨਹੀਂਗਾ।
ਕੰਮ ਫੇਸਬੁੱਕ ਵਾਲੇ ਤਾਂ ਕਹਿੰਦੇ ਹੋਈ ਨਹੀਂ ਪੰਜਾਬ 'ਚ ਕੁਛ।
ਕੰਮ ਵੀਰ ਜੀ ਕਿਉਂ ਨਹੀਂ ਹੋਏ? ਜਿੰਨੀਆਂ ਸੜਕਾਂ ਸੀ ਸਾਰੀਆਂ 18 ਫੁੱਟੀਆਂ ਬਣਾਤੀਆਂ ਮੀਤ ਹੇਅਰ ਨੇ।
ਸਾਡੇ ਬਣੀਆਂ ਨੇ ਤਾਂ ਖਰਾ।
ਜਿਹੜੀ 42 ਏਕੜ ਦੇ ਵਿੱਚ ਸੜਕ ਸੀ ਟੁੱਟੀ ਹੋਈ ਸੀ 10 ਸਾਲ ਦੀ, ਉਹ ਨਵੀਂ ਬਣਾਤੀ।
ਹਾਂ। ਹਾਂ।
ਟੂਲ ਟੈਕਸ ਇਹਨਾਂ ਨੇ ਚੱਕ ਤੇ, ਬਰਨਾਲੇ ਤੋਂ ਆਉਂਦੇ ਸੀ, ਰੋਜ਼ ਟੂਲ ਕਟਾਉਣਾ ਪੈਂਦਾ ਸੀਗਾ।
ਹਾਂ, ਰਾਏਕੋਟ ਤੋਂ ਡੇਲੀ ਆਉਂਦੇ ਸੀ।
ਡੇਲੀ ਆਉਂਦੇ ਸੀ, ਰੋਜ਼ ਟੂਲ ਦੇਣਾ। ਮੀਤ ਬਾਈ ਨੇ ਇੰਨੇ ਕੰਮ ਕਰਾਏ ਨੇ, ਇੰਨੀਆਂ ਗਰੰਟਾਂ ਲੈ ਕੇ ਆਇਆ ਸ਼ਹਿਰ ਦੇ ਵਿੱਚ, ਉਹਦੇ ਕੰਮਾਂ ਨੂੰ ਸਲੂਟ ਹੈਗੀ।
ਅੱਛਾ।
ਤੇ ਉਹਨੂੰ ਆਪਾਂ ਮਾਨ ਨਾਲ ਦੋ ਕੁਰਸੀਆਂ ਗਿਫਟ ਭੇਜਣੀਆਂ ਨੇ, ਦੋ ਭਗਵੰਤ ਮਾਨ ਨੂੰ। ਇਹਨਾਂ ਨੇ ਕੰਮ ਇੰਨੇ ਵਧੀਆ ਕੀਤੇ ਨੇ, ਇੰਨੀ ਵਧੀਆ ਸਰਕਾਰ ਹੈਗੀ, ਅੱਜ ਤੱਕ ਨਾ ਐਸੀ ਸਰਕਾਰ ਬਣੀ ਹੈਗੀ, ਨਾ ਇਹਨਾਂ ਤੋਂ ਇਲਾਵਾ ਹੋਰ ਸਰਕਾਰ ਬਣ ਸਕਦੀ ਹੈ।
ਬਿਜਲੀ ਦਾ ਬਿੱਲ ਤੁਹਾਡਾ ਹੀ ਮਾਫ ਹੋਇਆ ਜੀ?
ਬਿਜਲੀ ਦਾ ਬਿੱਲ ਸਾਡਾ ਹੀ ਮਾਫ ਹੈ ਜੀ।
ਵੀਡੀਓ ਸ਼ੇਅਰ ਕਰਕੇ ਟੈਗ ਕਰ ਦਿਓ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਤੇ ਐਮਪੀ ਸਾਹਿਬ ਮੀਤ ਹੇਅਰ ਜੀ ਨੂੰ। ਉਹਨਾਂ ਵਾਸਤੇ ਫਰਨੀਚਰ ਦੇ ਬਾਦਸ਼ਾਹ ਮਹਾਰਾਜਾ ਫਰਨੀਚਰ ਨੇ ਕੁਰਸੀਆਂ ਬਣਾਈਆਂ ਨੇ, ਸਪੈਸ਼ਲ ਬਣਾਈਆਂ ਨੇ, ਬਣਾਈਆਂ ਵੀ ਸਪੈਸ਼ਲ ਸਾਗਵਾਨ ਦੀਆਂ ਨੇ, ਤੇ ਉਹਨਾਂ ਨੂੰ ਗਿਫਟ ਭੇਜਣੀਆਂ ਨੇ। ਜਰੂਰ ਸ਼ੇਅਰ ਕਰ ਦਿਓ।